ਕੇਲਿਆਂ ਤੇ ਸਟਿੱਕਰ ਲਾ ਕੇ, ਇੱਥੇ ਸਟਿੱਕਰ ਲਾ ਕੇ ਵੇਚੂਗਾ, ਲੈ ਲਓ ਭਾਈ ਜਿਹਨੇ ਲੈਣਾ। ਇਸ ਤੇ ਸਟਿੱਕਰ ਲੱਗ ਜੂਗਾ, ਇੰਪੋਰਟਡ ਬਣ ਜੂਗਾ ਭਾਈ, ਲੈ ਲਓ। ਗੋਭੀ ਲੈ ਲਓ ਭਾਈ, 150-150 ਰੁਪਏ ਕਿਲੋ ਗੋਭੀ, ਐ ਚਮਕਾ ਕੇ, ਐ ਚਮਕਾ ਕੇ।
ਅਨੋਖਾ ਪ੍ਰਦਰਸ਼ਨ ਜਿਹੜਾ ਵੇਖਣ ਨੂੰ ਮਿਲ ਰਿਹਾ ਹੈਗਾ, ਸਬਜ਼ੀਆਂ ਦੀਆਂ ਵਧੀਆਂ ਕੀਮਤਾਂ ਨੂੰ ਲੈ ਕੇ ਇੱਕ ਸਮਾਜ ਸੇਵੀ ਤੇ ਸਾਬਕਾ ਕੌਂਸਲਰ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ, ਇਹ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ?
ਇਹ ਪ੍ਰਦਰਸ਼ਨ ਤਾਂ ਤੁਹਾਨੂੰ ਵੀ ਪਤਾ ਹੋਣਾ ਕਿਉਂ ਕੀਤਾ ਜਾ ਰਿਹਾ, ਕਿਉਂਕਿ ਸਬਜ਼ੀਆਂ ਦਾ ਤੁਸੀਂ ਵੀ ਖਾਂਦੇ ਹੋ, ਰੇਟ ਤੁਸੀਂ ਵੀ ਲੈਂਦੇ ਹੋ। ਮੈਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਦੇ ਅੰਦਰ ਬਠਿੰਡਾ ਇਸ ਵੇਲੇ ਸਭ ਤੋਂ ਮਹਿੰਗਾ ਹੈ। ਵੈਸੇ ਤਾਂ ਪੰਜਾਬ 'ਚ ਹੀ ਲੁੱਟਿਆ ਜਾ ਰਿਹਾ। ਇਹ ਭੂ ਮਾਫੀਆ ਜਿਵੇਂ ਹੈਗਾ ਨਾ, ਉਵੇਂ ਸਬਜ਼ੀ ਮਾਫੀਆ ਇਕੱਠਾ ਹੋਇਆ। ਸਬਜ਼ੀਆਂ ਨੂੰ ਸਟੋਰ ਕਰ ਲੈਂਦੇ ਆ, ਸੀਜ਼ਨਾਂ 'ਚ ਮਹਿੰਗਾ ਕਰ ਦਿੰਦੇ ਆ। ਕੇਲੇ ਨੂੰ ਸੀਜ਼ਨ ਦੇ ਅੰਦਰ 200 ਰੁਪਏ ਕਿਲੋ, 150 ਰੁਪਏ ਕਿਲੋ ਕਰ ਦਿੰਦੇ, ਜਿਵੇਂ ਨਰਾਤੇ ਆਏ ਸੀ ਮੇਰੀਆਂ ਭੈਣਾਂ ਨੇ ਰੱਖੇ। ਇਹ ਲੁੱਟਦੇ ਆ, ਬਕਾਇਦਾ ਪਲਾਨਿੰਗ ਨਾਲ ਚੱਲਦਾ ਹੈ। ਪੰਜ ਸੱਤ ਬੰਦੇ ਰੇਟ ਡਿਸਾਈਡ ਕਰਦੇ ਆ, ਸ਼ਹਿਰ ਨੂੰ ਲੁੱਟਿਆ ਜਾ ਰਿਹਾ। ਡੀਸੀ ਸਾਹਿਬ ਖਮੋਸ਼ ਹੈ, ਸਰਕਾਰ ਖਮੋਸ਼ ਹੈ, ਪਰ ਹੁਣ ਲੋਕ ਖਮੋਸ਼ ਨਹੀਂ ਰਹਿਣਗੇ, ਲੁੱਟ ਬੰਦ ਹੋਊਗੀ। ਕਿਸਾਨਾਂ ਨੂੰ ਲੁੱਟਿਆ ਜਾ ਰਿਹਾ ਸਰੇਆਮ, ਕਿਸਾਨਾਂ ਤੋਂ 2-3 ਰੁਪਏ 4 ਰੁਪਏ ਲੈ ਕੇ ਸਾਨੂੰ 120-30 ਰੁਪਏ ਮਿਲ ਰਹੀ ਹੈ। ਫਿਰ ਉਹ ਵਿਚਾਲੇ ਦਲਾਲ ਕੌਣ ਹੈ ਜਿਹੜੇ ਲੁੱਟ ਰਹੇ ਹੈ, ਜਿਹੜੇ ਸਾਨੂੰ ਸਰੇਆਮ ਚੁਰਾਹਿਆਂ 'ਤੇ ਲੁੱਟ ਰਹੇ ਆ, ਮੰਡੀਆਂ 'ਚ ਲੁੱਟ ਰਹੇ ਆ, ਧੋਬੀ ਗਲੀਆਂ 'ਚ ਆ ਕੇ ਲੁੱਟ ਰਹੇ ਆ, ਉਹ ਕੌਣ ਹੈ ਬੰਦੇ?
ਤੁਹਾਨੂੰ ਨਹੀਂ ਲੱਗਦਾ ਕੀਮਤਾਂ ਤੈਅ ਕੀਤੀਆਂ ਜਾਣੀਆਂ ਚਾਹੀਦੀਆਂ ਨੇ?
ਜਦੋਂ ਲੋਕਡਾਊਨ ਵੇਲੇ ਹੋ ਗਏ ਸੀ ਰੇਟ ਨਿਰਧਾਰਤ, ਫਿਰ ਹੁਣ ਕਿਉਂ ਨਹੀਂ ਹੋ ਰਹੇ? ਲੋਕਡਾਊਨ ਵੇਲੇ ਕੀ ਗੱਲ ਸੀ, ਹੁਣ ਵੀ ਹੋਣੇ ਚਾਹੀਦੇ। ਜਦੋਂ ਕੇਲੇ ਹੈ, ਜਦੋਂ ਦਰਜਨ ਦੇ ਹਿਸਾਬ ਨਾਲ ਮਿਲਦੇ ਸੀ, ਹੁਣ ਕਿਲੋਆਂ ਦੇ ਹਿਸਾਬ ਨਾਲ ਕਿਉਂ ਲੋਕ ਨਹੀਂ ਬੋਲਦੇ? ਲੋਕਾਂ ਨੂੰ ਮੈਂ ਪੁੱਛਣਾ ਚਾਹੁੰਦਾ, ਜਿਹੜੀ ਰੇਹੜੀ ਸਵੇਰੇ 100 ਰੁਪਈਏ ਆਵਾਜ਼ ਮਾਰਦੀ ਹੈ, ਉਹ ਸ਼ਾਮ ਨੂੰ ਉਹੀ ਰੇਹੜੀ 20 ਰੁਪਏ ਕਿਉਂ ਦੇ ਦਿੰਦੀ ਹੈ? ਕੀ ਗੱਲ ਹੋ ਜਾਂਦੀ ਹੈ? ਕੀ ਇਹੋ ਜਿਹੀ ਚੀਜ਼ ਘੱਟ ਉਹਦਾ ਰੇਗ ਮਾਰ ਕਰਕੇ ਘਸਾ ਦਿੰਦੇ ਆ? ਕੀ ਇਹਦਾ ਮਸਲਾ ਹੈ? ਇਹੀ ਸਬਜ਼ੀਆਂ ਜਦੋਂ ਹੋਟਲਾਂ 'ਤੇ ਜਾਂਦੀਆਂ, ਉੱਥੇ ਜਾ ਕੇ 300 ਰੁਪਏ ਦੀ ਪਲੇਟ, ਯਾਨੀ ਕਿ 1200 ਰੁਪਏ ਕਿਲੋ ਦਾਲ ਮਿਲ ਰਹੀ ਹੈ ਉੱਥੇ ਖਾਣ ਵਾਲੀ, ਰੋਟੀ 19 ਰੁਪਏ ਮਿਲ ਰਹੀ ਹੈ। ਕੋਈ ਵਾਰਸ ਹੀ ਹੈ ਨਹੀਂ ਯਾਰ, ਕੋਈ ਪੁੱਛਣ ਵਾਲਾ ਹੀ ਹੈ ਨਹੀਂ।
ਆਮ ਲੋਕਾਂ ਦੀ ਪਹੁੰਚ ਤੋਂ ਹਰ ਚੀਜ਼ ਬਾਹਰ ਹੁੰਦੀ ਜਾ ਰਹੀ ਹੈ, ਇਹਦੇ ਪਿੱਛੇ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਜ਼ਿੰਮੇਵਾਰ ਸਰਕਾਰ, ਸਰਕਾਰ ਜ਼ਿੰਮੇਵਾਰ ਹੈ। ਸਰਕਾਰ ਚਾਹਵੇ ਤਾਂ ਕੁਝ ਵੀ ਕਰ ਸਕਦੀ ਹੈ। ਜੇ ਸਰਕਾਰ ਡਾਂਗ ਫੇਰ ਕੇ ਲੋਕਡਾਊਨ 'ਚ ਲੋਕਾਂ ਨੂੰ ਬੰਦ ਕਰ ਸਕਦੀ ਹੈ, ਘਰਾਂ ਦੇ ਅੰਦਰ ਡਾਂਗਾ ਫੇਰ ਕੇ ਗਰੀਬ ਬੰਦਿਆਂ ਨੂੰ, ਤੇ ਫਿਰ ਇਹਨੇ ਤੇ ਕੰਟਰੋਲ ਕਿਉਂ ਨਹੀਂ ਕਰ ਸਕਦੀ?
ਲੋਕ ਹੁਣ ਪਿਆਜ਼ ਦੀ ਰੋਟੀ ਖਾਣ ਲਈ ਮਜਬੂਰ ਹੋ ਗਏ ਕਿਤੇ ਨਾ ਕਿਤੇ। ਇਹਨਾਂ ਚੀਜ਼ਾਂ ਲਈ ਕਿਵੇਂ ਦੇਖਦੇ ਹੋ?
ਪਿਆਜ਼ ਕੀ ਜੀ, ਘਾਹ ਖਾਣ ਨੂੰ ਮਜਬੂਰ ਹੋ ਗਏ। ਮੈਂ ਤਾਂ ਅੱਜ ਘਾਹ ਖਾਣਾ ਸੀਗਾ, ਉਹ ਵੱਢਣ ਨਹੀਂ ਗਿਆ ਬੰਦਾ ਮੇਰਾ, ਆਹ ਬੈਠਾ ਵਿਹਲੜ, ਇਹ ਵੱਢਣ ਨਹੀਂ ਗਿਆ, ਨਹੀਂ ਤਾਂ ਘਾਹ ਤੁਹਾਨੂੰ ਮੈਂ ਖਾਂਦਾ ਖਾਂਦਾ। ਮੈਂ ਤਾਂ ਘਾਹ ਖਾਣ ਵਾਲਾ ਟਾਈਮ ਆ ਗਿਆ। ਗਰੀਬ ਬੰਦੇ ਤੋਂ ਸਬਜ਼ੀ ਦੂਰ ਹੋ ਗਈ।
ਤੁਸੀਂ ਘਾਹ ਦੀ ਗੱਲ ਕੀਤੀ ਤਾਂ ਪਸ਼ੂਆਂ ਦਾ ਚਾਰਾ ਹੈ।
ਉਹ ਪਸ਼ੂ ਹੀ ਅਸੀਂ, ਸਾਨੂੰ ਪਸ਼ੂ ਹੀ ਬਣਾ ਛੱਡਿਆ ਜੀ। ਸਾਨੂੰ ਪਸ਼ੂਆਂ ਵਾਂਗੂ ਹੀ ਦਿੱਤਾ ਜਾ ਰਿਹਾ, ਪਸ਼ੂਆਂ ਵਾਂਗੂ ਲੁੱਟਿਆ ਜਾ ਰਿਹਾ। ਕੋਈ ਵਾਰਸ ਨਹੀਂ, ਜਿਵੇਂ ਲੱਠ ਮਾਰ ਦਿੰਦੇ ਆ ਪਸ਼ੂ ਦੇ, ਉਹ ਹਿਸਾਬ ਸਾਡਾ ਵੀ ਉਹ ਸਬਜ਼ੀ ਮੰਡੀ ਵੱਡੀ ਚਲੇ ਜਾਓ ਰੇਟ ਹੋਰ ਹੈ, ਛੋਟੀ ਮੰਡੀ ਜਾ ਜਾਓ ਰੇਟ ਹੋਰ ਹੈ, ਪਰਸਲਾ ਨਗਰ 'ਚ ਮੰਡੀ 'ਚ ਹੋਰ ਹੈ, ਗਲੀਆਂ 'ਚ ਰੇਟ ਹੋਰ ਹੈ, ਸਿਰਕੀ ਬਾਜ਼ਾਰ 'ਚ ਹੋਰ ਹੈ, ਪਾਵਰ ਹਾਊਸ ਰੋਡ 'ਤੇ ਹੋਰ ਹੈ, ਥਰਮਲ ਕੋਲੇ ਹੋਰ ਹੈ, ਰੋਜ਼ ਗਾਰਡਨ ਕੋਲੇ ਹੋਰ ਹੈ, ਲੁੱਟਿਆ ਜਾ ਰਿਹਾ।
ਭਾਈ ਸਾਹਿਬ ਜੀ, ਸਬਜ਼ੀ ਵਾਸਤੇ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਦੇਖੋ ਸਵੇਰ ਦਾ ਰੇਟ ਅਲੱਗ ਹੁੰਦਾ ਹੈ, ਸ਼ਾਮ ਦਾ ਰੇਟ ਅਲੱਗ ਹੁੰਦਾ ਹੈ। ਸਬਜ਼ੀ ਦਾ ਰੇਟ ਜਿਹੜਾ ਹੁੰਦਾ ਉਹਦਾ ਇੱਕੋ ਹੀ ਹੁੰਦਾ ਹੈ। ਸਵੇਰੇ ਤਾਂ ਲੁੱਟ ਮੱਚੀ ਜਾਂਦੀ ਹੈ, ਸ਼ਾਮ ਨੂੰ ਫਿਰ ਕਿਉਂ ਨਹੀਂ ਲੁੱਟ ਮੱਚ ਰਹੀ? ਸ਼ਾਮ ਨੂੰ ਵੀ ਉਹੀ ਰੇਟ ਰੱਖੋ ਤੁਸੀਂ। ਜਦੋਂ ਆਪਾਂ ਗੋਭੀ ਲੈਣ ਜਾਂਦੇ ਹਾਂ, 80 ਰੁਪਏ ਕਿਲੋ ਬੋਲਦੇ ਆ ਸਵੇਰੇ, ਸ਼ਾਮ ਨੂੰ ਇਹ ਬੋਲਦੇ 30 ਰੁਪਏ ਕਿਲੋ, 40 ਰੁਪਏ ਕਿਲੋ। ਕਿਉਂ ਨਹੀਂ ਘਟ ਰਹੀ ਇਹ ਚੀਜ਼ਾਂ? ਕਿਉਂ ਨਹੀਂ ਮੰਗ ਹੋ ਰਹੀ ਗਰੀਬਾਂ ਦੀ ਪੂਰੀ? ਗਰੀਬਾਂ ਕੋਲ ਤਾਂ ਚੀਜ਼ ਹੀ ਨਹੀਂ ਪਹੁੰਚ ਰਹੀ ਨਾ।
ਲੱਗਦਾ ਗਰੀਬਾਂ ਦੀ ਪਹੁੰਚ ਤਾਂ ਦੂਰ ਹੁੰਦੀ ਜਾ ਰਹੀ ਹੈ।
ਇਹ ਗਰੀਬ ਤਾਂ ਬਹੁਤ ਦੂਰ ਹੋ ਗਏ ਜੀ, ਇਹਨਾਂ ਦੀ ਗਰੀਬੀ ਤਾਂ ਜਮਾਂ ਹੀ ਬੁਰਾ ਹਾਲ ਕਰਤਾ ਸਾਡਾ।
ਸੋ ਪ੍ਰਸ਼ਾਸਨ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ। ETV Bharat ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।